ਤਰੀਕ ਸੀ ਸੋਲਾਂ ਜੂਨ ਦੋ ਹਜ਼ਾਰ ਚੌਵੀ। ਬਰਨਾਲਾ ਟੂ ਮੋਗਾ ਬਾਈਪਾਸ ਦੇ ਉੱਤੇ ਇੱਕ ਆਲਟੋ ਕਾਰ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਅੱਗ ਇੰਨੀ ਭਿਆਨਕ ਸੀ ਕਿ ਉੱਥੋਂ ਦੇ ਰਾਹਗੀਰਾਂ ਨੇ ਇਸ ਅੱਗ ਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀ ਸੀ। ਜਦੋਂ ਕੁਝ ਲੋਕਾਂ ਨੇ ਲਾਗੇ ਜਾ ਕੇ ਦੇਖਿਆ ਤਾਂ ਕਾਰ ਦੇ ਵਿੱਚ ਇੱਕ ਆਦਮੀ ਵੀ ਸੀ ਜੋ ਕਿ ਇਸ ਕਾਰ ਨੂੰ ਚਲਾ ਰਿਹਾ ਸੀ। ਹੁਣ ਕੁਝ ਲੋਕਾਂ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ। ਪੁਲਿਸ ਵੀ ਮੌਕੇ ਤੇ ਆਉਂਦੀ ਹੈ ਤੇ ਇਹ ਪਤਾ ਚੱਲਦਾ ਹੈ ਕਿ ਕਾਰ ਦੇ ਵਿੱਚ ਇੱਕ ਬੰਦਾ ਪੂਰੀ ਤਰ੍ਹਾਂ ਸੜ ਚੁੱਕਿਆ ਸੀ ਤੇ ਕਾਰ ਵੀ ਲਗਭਗ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੀ ਸੀ। ਹੁਣ ਗਰਮੀਆਂ ਦਾ ਦਿਨ ਸੀ ਤੇ ਲੋਕੀ ਸਾਰੇ ਇਹੀ ਸੋਚ ਰਹੇ ਸਨ ਕਿ ਇਹ ਸ਼ਾਇਦ ਐਕਸੀਡੈਂਟ ਹੋਇਆ ਹੈ, ਜ਼ਿਆਦਾ ਗਰਮੀ ਹੋਣ ਕਰਕੇ, ਹੀਟ ਜ਼ਿਆਦਾ ਹੋਣ ਕਰਕੇ ਕਾਰ ਨੂੰ ਅੱਗ ਲੱਗ ਗਈ ਹੋਵੇਗੀ। ਪੁਲਿਸ ਵੀ ਜਦੋਂ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਨੂੰ ਵੀ ਇਹੀ ਲੱਗਿਆ ਕਿ ਸ਼ਾਇਦ ਇਹ ਐਕਸੀਡੈਂਟ ਹੈ, ਪਰ ਪੁਲਿਸ ਇੱਥੇ ਆਪਣੀ ਫੋਰੈਂਸਿਕ ਟੀਮ ਵੀ ਨਾਲ ਲੈ ਕੇ ਜਾਂਦੀ ਹੈ। ਫੋਰੈਂਸਿਕ ਟੀਮ ਜਦੋਂ ਇਸ ਗੱਡੀ ਦੀ ਜਾਂਚ ਕਰਦੀ ਹੈ ਤਾਂ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਇਹ ਕੋਈ ਐਕਸੀਡੈਂਟ ਨਹੀਂ, ਬਲਕਿ ਸ਼ਾਇਦ ਕਿਸੇ ਨੇ ਇਹਦਾ ਕਤਲ ਕੀਤਾ ਹੈ ਤੇ ਇਹ ਅੱਗ ਆਪਣੇ ਆਪ ਨਹੀਂ ਲੱਗੀ, ਬਲਕਿ ਕਿਸੇ ਨੇ ਲਾਈ ਹੈ। ਹੁਣ ਪੁਲਿਸ ਇਸ ਕੇਸ ਦੀ ਇਨਕੁਆਇਰੀ ਸ਼ੁਰੂ ਕਰ ਦਿੰਦੀ ਹੈ। ਹੁਣ ਪੁਲਿਸ ਇਹ ਪਤਾ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਆਖਿਰ ਇਹ ਕਾਰ ਦੇ ਵਿੱਚ ਜਿਹੜਾ ਚਲਾਉਣ ਵਾਲਾ ਡਰਾਈਵਰ ਸੀ, ਆਦਮੀ ਸੀ, ਇਹ ਕੌਣ ਸੀ। ਹੁਣ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਜਿਹੜਾ ਇਸ ਗੱਡੀ ਦੇ ਵਿੱਚ ਆਦਮੀ ਸੀ ਉਹਦਾ ਨਾਮ ਹੈ ਹਰਚਰਨ ਸਿੰਘ ਤੇ ਇਹ ਬਠਿੰਡਾ ਦਾ ਰਹਿਣ ਵਾਲਾ ਸੀ। ਹੁਣ ਜਿਸ ਤਰ੍ਹਾਂ ਹੀ ਪੁਲਿਸ ਵਾਲੇ ਉਹਦੇ ਪਿੰਡ ਦੇ ਵਿੱਚ ਇਨਫੋਰਮ ਕਰਦੇ ਨੇ, ਉਹਦੇ ਘਰ ਦੇ ਵਿੱਚ ਇਨਫੋਰਮ ਕਰਦੇ ਨੇ ਤੇ ਇਹ ਦੱਸਦੇ ਨੇ ਕਿ ਹਰਚਰਨ ਸਿੰਘ ਦਾ ਐਕਸੀਡੈਂਟ ਦੇ ਦੌਰਾਨ ਗੱਡੀ ਨੂੰ ਅੱਗ ਲੱਗਣ ਕਰਕੇ ਉਹਦੀ ਮੌਤ ਹੋ ਗਈ ਹੈ। ਤੇ ਇਹ ਗੱਲ ਜਦੋਂ ਉਹਦੇ ਘਰ ਵਾਲੀ ਸੁਖਜੀਤ ਕੌਰ ਸੁਣਦੀ ਹੈ ਤੇ ਉਹਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਹੁਣ ਪੁਲਿਸ ਵਾਲੇ ਪਿੰਡ ਦੇ ਵਿੱਚ ਜਾਂਦੇ ਨੇ, ਉਹਦੀ ਵਾਈਫ ਕੋਲੋਂ ਪੁੱਛਦੇ ਨੇ ਕਿ ਹਰਚਰਨ ਸਿੰਘ ਕਿੱਦਾਂ ਦਾ ਬੰਦਾ ਸੀ, ਉਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ? ਉਹਦੀ ਵਾਈਫ ਕਹਿੰਦੀ ਹੈ ਕਿ ਉਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਘਰੋਂ ਉਹ ਮੋਗਾ ਜਾਣ ਵਾਸਤੇ ਨਿਕਲਿਆ ਸੀ, ਪਰ ਰਸਤੇ ਦੇ ਵਿੱਚ ਉਹਦੇ ਨਾਲ ਇਹ ਭਾਣਾ ਵਰਤ ਗਿਆ। ਹੁਣ ਪੁਲਿਸ ਵਾਲੇ ਜਦੋਂ ਆਂਢ ਗੁਆਂਢ ਕੋਲੋਂ ਪੁੱਛਦੇ ਨੇ, ਉਹ ਵੀ ਦੱਸਦੇ ਨੇ ਕਿ ਹਰਚਰਨ ਸਿੰਘ ਬਹੁਤ ਹੀ ਨਰਮ ਦਿਲ ਦਾ ਇਨਸਾਨ ਸੀ, ਉਹ ਕਿਸੇ ਦੇ ਨਾਲ ਕੋਈ ਵੀ ਝਗੜਾ ਨਹੀਂ ਕਰਦਾ ਸੀ। ਪਰ ਆਂਢ ਗੁਆਂਢ ਵਾਲੇ ਪੁਲਿਸ ਨੂੰ ਇਹ ਵੀ ਦੱਸਦੇ ਨੇ ਕਿ ਹਰਚਰਨ ਸਿੰਘ ਤੇ ਇਹਦੀ ਜਿਹੜੀ ਪਤਨੀ ਸੀ ਸੁਖਜੀਤ ਕੌਰ, ਇਹਨਾਂ ਦੇ ਵਿੱਚ ਰਿਸ਼ਤੇ ਜ਼ਿਆਦਾ ਗੂੜ੍ਹੇ ਨਹੀਂ ਸਨ, ਇਹਨਾਂ ਦੇ ਵਿੱਚ ਅਕਸਰ ਹੀ ਝਗੜਾ ਹੁੰਦਾ ਰਹਿੰਦਾ ਸੀ। ਤੇ ਪੁਲਿਸ ਨੂੰ ਵੀ ਇਹ ਵੀ ਪਤਾ ਚੱਲਦਾ ਹੈ ਕਿ ਕੁਝ ਸਾਲ ਪਹਿਲਾਂ ਹਰਚਰਨ ਸਿੰਘ ਦੀ ਜਿਹੜੀ ਮਾਤਾ ਸੀ ਉਹਦੀ ਵੀ ਮੌਤ ਹੋ ਗਈ ਸੀ ਤੇ ਉਹ ਵੀ ਇੱਕ ਮੌਤ ਰਹੱਸ ਬਣ ਕੇ ਹੀ ਰਹਿ ਗਈ ਸੀ, ਕਿਉਂਕਿ ਇਹ ਪਤਾ ਚੱਲਿਆ ਸੀ ਕਿ ਉਹਦੀ ਮੌਤ ਪ੍ਰੈਸ ਦੇ ਲੱਗਣ ਕਰਕੇ, ਛਾਂਟ ਆਉਣ ਕਰਕੇ ਹੋਈ ਸੀ। ਪਰ ਆਂਢ ਗੁਆਂਢ ਨੂੰ ਤੇ ਪਿੰਡ ਦੇ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹਦਾ ਵੀ ਕਿਸੇ ਨੇ ਮਰਡਰ ਕੀਤਾ ਸੀ। ਤੇ ਹੁਣ ਉਸੇ ਤਰ੍ਹਾਂ ਹੀ, ਉਸੇ ਰਹੱਸ ਦੇ ਤਰ੍ਹਾਂ ਹੀ ਚਲਦੀ ਕਾਰ ਨੂੰ ਅੱਗ ਕਿਵੇਂ ਲੱਗ ਸਕਦੀ ਹੈ ਤੇ ਹਰਚਰਨ ਸਿੰਘ ਦੀ ਮੌਤ ਕਿਵੇਂ ਹੋ ਸਕਦੀ ਹੈ? ਇਹ ਵੀ ਲੋਕਾਂ ਨੂੰ ਕੋਈ ਗੱਲ ਹਜਮ ਨਹੀਂ ਹੋ ਰਹੀ ਸੀ। ਇਹ ਜਦੋਂ ਪੁਲਿਸ ਵਾਲੇ ਗੱਲ ਸੁਣਦੇ ਨੇ ਤਾਂ ਉਹਨਾਂ ਨੂੰ ਵੀ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਵੀ ਹੁਣ ਤਹਿਕੀਕਾਤ ਕਰਦੇ ਨੇ, ਸੀਸੀਟੀਵੀ ਕੈਮਰੇ ਚੈੱਕ ਕਰਦੇ ਨੇ ਉਸ ਘਟਨਾ ਵਾਲੀ ਸਥਾਨ ਦੇ। ਤੇ ਹੁਣ ਪੁਲਿਸ ਨੂੰ ਇਹ ਜਿਹੜਾ ਸ਼ੱਕ ਸੀ ਉਹਦੀ ਪਤਨੀ ਸੁਖਜੀਤ ਕੌਰ ਦੇ ਉੱਤੇ ਹੀ ਹੁੰਦਾ ਹੈ। ਹੁਣ ਪੁਲਿਸ ਨੂੰ ਇਹੀ ਸ਼ੱਕ ਹੁੰਦਾ ਹੈ ਕਿ ਆਖਿਰ ਜੇਕਰ ਇਹਦਾ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਕੋਈ ਝਗੜਾ ਨਹੀਂ ਸੀ, ਤਾਂ ਕੋਈ ਇਸ ਨੂੰ ਕਿਉਂ ਮਾਰ ਸਕਦਾ ਹੈ? ਹੁਣ ਪੁਲਿਸ ਇਹ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਸ਼ਾਇਦ ਇਸ ਕੇਸ ਦੇ ਵਿੱਚ ਵੀ ਨਜਾਇਜ਼ ਰਿਸ਼ਤਿਆਂ ਦਾ ਕੋਈ ਕਾਰਾ ਨਾ ਹੋਵੇ। ਇਸ ਲਈ ਪੁਲਿਸ ਇਹਦੀ ਪਤਨੀ ਸੁਖਜੀਤ ਕੌਰ ਦੀ ਕਾਲ ਡਿਟੇਲ ਵਗੈਰਾ ਚੈੱਕ ਕਰਦੀ ਹੈ ਤੇ ਪੁਲਿਸ ਨੂੰ ਹੁਣ ਇੱਕ ਨੰਬਰ ਇਹਦੀ ਕਾਲ ਡਿਟੇਲ ਦੇ ਵਿੱਚੋਂ ਮਿਲਦਾ ਹੈ, ਜਿਹਦੇ ਤੇ ਪੁਲਿਸ ਨੂੰ ਸ਼ੱਕ ਹੁੰਦਾ ਹੈ, ਜਿਸ ਨੰਬਰ ਦੇ ਉੱਤੇ ਇਹ ਜ਼ਿਆਦਾ ਦੇਰ ਤੱਕ ਗੱਲਾਂ ਕਰਦੀ ਰਹਿੰਦੀ ਸੀ। ਤੇ ਇਹ ਜਿਹੜਾ ਨੰਬਰ ਸੀ ਇਹ ਸੀ ਬਠਿੰਡਾ ਨਿਵਾਸੀ ਸੁਖਦੀਪ ਸਿੰਘ ਦਾ। ਹੁਣ ਪੁਲਿਸ ਇੱਕ ਹਨੇਰੇ ਦੇ ਵਿੱਚ ਤੀਰ ਚਲਾਉਂਦੀ ਹੈ ਤੇ ਪੁਲਿਸ ਹੁਣ ਹਰਚਰਨ ਸਿੰਘ ਦੀ ਵਾਈਫ ਸੁਖਜੀਤ ਕੌਰ ਨੂੰ ਤੇ ਇਹ ਜਿਹਦੇ ਨਾਲ ਗੱਲਾਂ ਕਰਦੀ ਸੀ ਫੋਨ ਦੇ ਉੱਤੇ ਸੁਖਦੀਪ ਸਿੰਘ ਨੂੰ ਪੁਲਿਸ ਥਾਣੇ ਦੇ ਵਿੱਚ ਇਹ ਬੁਲਾਉਂਦੀ ਹੈ ਤੇ ਇਹਨਾਂ ਨੂੰ ਅਲੱਗ-ਅਲੱਗ ਬਿਠਾ ਕੇ ਇਹਨਾਂ ਦੇ ਕੋਲੋਂ ਪੁੱਛਗਿੱਛ ਕਰਦੀ ਹੈ। ਹੁਣ ਪੁਲਿਸ ਇਹਨਾਂ ਨੂੰ ਕਹਿੰਦੀ ਹੈ ਕਿ ਸਾਨੂੰ ਤੁਹਾਡੇ ਬਾਰੇ ਸਾਰਾ ਕੁਝ ਪਤਾ ਚੱਲ ਚੁੱਕਿਆ ਹੈ, ਤੁਸੀਂ ਕਿਸ ਤਰ੍ਹਾਂ ਹਰਚਰਨ ਸਿੰਘ ਨੂੰ ਮਾਰਿਆ ਹੈ ਉਹ ਵੀ ਸਾਨੂੰ ਪਤਾ ਚੱਲ ਚੁੱਕਿਆ ਹੈ ਤੇ ਹੁਣ ਤੁਹਾਡਾ ਬਚ ਕੇ ਜਾਣਾ ਮੁਸ਼ਕਿਲ ਹੈ, ਇਸ ਲਈ ਤੁਸੀਂ ਆਪਣਾ ਜੁਰਮ ਕਬੂਲ ਕਰ ਲਵੋ। ਇਹਨਾਂ ਦੇ ਨਾਲ ਜਦੋਂ ਥੋੜ੍ਹੀ ਜਿਹੀ ਸਖਤੀ ਵਰਤੀ ਜਾਂਦੀ ਹੈ ਤਾਂ ਇਹ ਦੋਨੇ ਜਾਣੇ ਹੀ ਟੁੱਟ ਜਾਂਦੇ ਨੇ। ਇਹ ਦੋਨੇ ਜਾਣੇ ਹੀ ਮੰਨ ਜਾਂਦੇ ਨੇ ਕਿ ਹਾਂ, ਇਹਨਾਂ ਨੇ ਹੀ ਹਰਚਰਨ ਸਿੰਘ ਨੂੰ ਮਾਰਿਆ ਹੈ। ਤੇ ਫਿਰ ਇਹ ਜਿਹੜੀ ਕਹਾਣੀ ਦੱਸਦੇ ਨੇ ਕਿ ਇਹਨਾਂ ਨੇ ਕਿਸ ਤਰ੍ਹਾਂ ਹਰਚਰਨ ਸਿੰਘ ਨੂੰ ਮਾਰਿਆ ਹੈ, ਉਹ ਸੁਣ ਕੇ ਸੁਣਨ ਵਾਲਿਆਂ ਦੇ ਰੋਂਗਟੇ ਖੜੇ ਹੋ ਗਏ ਸਨ ਤੇ ਲੋਕੀ ਹੈਰਾਨ ਹੋ ਗਏ ਸਨ ਕਿ ਇੱਕ ਔਰਤ ਜਿਹਨੂੰ ਵਾਜਿਆਂ ਗਾਜਿਆਂ ਦੇ ਨਾਲ ਵਿਆਹ ਕੇ ਲਿਆਂਦਾ ਹੋਵੇ ਤੇ ਆਖਿਰਕਾਰ ਉਹ ਆਪਣੇ ਪਤੀ ਨੂੰ ਇੰਨੀ ਦਰਦਨਾਕ ਮੌਤ ਕਿਵੇਂ ਦੇ ਸਕਦੀ ਹੈ। ਹੁਣ ਹਰਚਰਨ ਸਿੰਘ ਦੀ ਵਾਈਫ ਸੁਖਜੀਤ ਕੌਰ ਦੱਸਦੀ ਹੈ ਕਿ ਉਹਦੇ ਨਜਾਇਜ਼ ਰਿਸ਼ਤੇ ਬਠਿੰਡਾ ਦੇ ਰਹਿਣ ਵਾਲੇ ਸੁਖਦੀਪ ਸਿੰਘ ਦੇ ਨਾਲ ਪੈ ਗਏ ਸਨ ਤੇ ਇਹ ਗੱਲ ਉਹਦੇ ਪਤੀ ਨੂੰ ਵੀ ਪਤਾ ਲੱਗ ਚੁੱਕੀ ਸੀ ਤੇ ਉਹਦਾ ਪਤੀ ਹੁਣ ਇਹਨਾਂ ਨੂੰ ਰੋਕਦਾ ਸੀ ਕਿ ਤੂੰ ਇਹਦੇ ਨਾਲ ਰਿਸ਼ਤੇ ਨਾ ਰੱਖ। ਪਰ ਸੁਖਜੀਤ ਕੌਰ ਦੱਸਦੀ ਹੈ ਕਿ ਉਹ ਸੁਖਦੀਪ ਸਿੰਘ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ, ਉਹਨੂੰ ਦਿਲੋਂ ਪਿਆਰ ਕਰਦੀ ਸੀ, ਉਹਨੂੰ ਉਹ ਮਿਲਣ ਦੇ ਲਈ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ। ਤੇ ਹਰਚਰਨ ਸਿੰਘ ਹੁਣ ਸੁਖਜੀਤ ਕੌਰ ਦੇ ਪਿਆਰ ਦੇ ਵਿੱਚ ਇਹ ਰੋੜਾ ਬਣੀ ਬੈਠਾ ਸੀ ਤੇ ਇਸੇ ਲਈ ਹੁਣ ਇਹ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਹਰਚਰਨ ਸਿੰਘ ਆਪਣੇ ਪਤੀ ਨੂੰ ਹੀ ਰਸਤੇ 'ਚੋਂ ਹਟਾਉਣ ਦਾ ਇੱਕ ਪਲਾਨ ਬਣਾਉਂਦੀ ਹੈ। ਤੇ ਇਹ ਹੁਣ ਇਹੋ ਜਿਹਾ ਪਲਾਨ ਬਣਾਉਂਦੇ ਨੇ ਕਿ ਜਿਸ ਦੇ ਨਾਲ ਹਰਚਰਨ ਸਿੰਘ ਦੀ ਮੌਤ ਵੀ ਹੋ ਜਾਵੇ ਤੇ ਵੇਖਣ ਨੂੰ ਇਹ ਐਕਸੀਡੈਂਟ ਲੱਗੇ। ਹੁਣ ਸੁਖਦੀਪ ਸਿੰਘ ਆਪਣੇ ਨਾਲ ਇੱਕ ਆਪਣਾ ਦੋਸਤ ਹਰਦੀਪ ਸਿੰਘ ਨੂੰ ਵੀ ਨਾਲ ਲੈਂਦਾ ਹੈ ਤੇ ਇਹ ਹੁਣ ਤਿੰਨੇ ਜਾਣੇ ਮਿਲ ਕੇ ਹਰਚਰਨ ਸਿੰਘ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਬੁਲਾਉਂਦੇ ਨੇ ਤੇ ਫਿਰ ਇਹ ਤਿੰਨੇ ਜਾਣੇ ਗੱਡੀ ਦੇ ਵਿੱਚ ਬੈਠ ਕੇ ਪਹਿਲਾਂ ਤਾਂ ਰੱਸੀ ਦੇ ਨਾਲ ਹਰਚਰਨ ਸਿੰਘ ਦਾ ਗਲਾ ਘੁੱਟਦੇ ਨੇ ਤੇ ਉਹਨੂੰ ਬੇਹੋਸ਼ ਕਰ ਦਿੰਦੇ ਨੇ। ਉਸ ਤੋਂ ਬਾਅਦ ਇਹ ਜਿਹੜੀ ਮੱਛਰ ਮਾਰਨ ਵਾਲੀ ਹਿੱਟ ਹੁੰਦੀ ਹੈ ਉਸ ਹਿੱਟ ਨੂੰ ਹਰਚਰਨ ਸਿੰਘ ਦੇ ਨੱਕ ਦੇ ਵਿੱਚ ਪਾਉਂਦੇ ਨੇ, ਜਿਸ ਨਾਲ ਹਰਚਰਨ ਸਿੰਘ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੈਨੀ ਦੇ ਵਿੱਚ ਪੈਟਰੋਲ ਲਿਆਂਦਾ ਹੋਇਆ ਸੀ ਤੇ ਉਹ ਤੇਲ ਦੇ ਨਾਲ ਇਹ ਗੱਡੀ ਦੇ ਵਿੱਚ ਸਾਰੇ ਬੰਨੇ ਛਿੜਕ ਦਿੰਦੇ ਨੇ ਤੇ ਇਹ ਹਰਚਰਨ ਸਿੰਘ ਦੇ ਬੋਡੀ ਦੇ ਉੱਤੇ ਵੀ ਇਹ ਤੇਲ ਪਾ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਗੱਡੀ ਨੂੰ ਅੱਗ ਲਾ ਦਿੰਦੇ ਨੇ। ਆਪ ਇਹ ਤਿੰਨੇ ਜਾਣੇ ਉਸ ਗੱਡੀ ਦੇ ਵਿੱਚੋਂ ਨਿਕਲ ਜਾਂਦੇ ਨੇ ਤੇ ਗੱਡੀ ਨੂੰ ਇੱਕ ਰੋਡ ਦੇ ਉੱਤੇ ਖੜੀ ਕਰ ਦਿੰਦੇ ਨੇ। ਇਹਨਾਂ ਨੇ ਗੱਡੀ ਨੂੰ ਅੱਗ ਇਸ ਲਈ ਲਾਈ ਸੀ ਤਾਂ ਜੋ ਲੋਕਾਂ ਨੂੰ ਲੱਗੇ, ਪੁਲਿਸ ਨੂੰ ਇਹੀ ਲੱਗੇ ਕਿ ਗਰਮੀ ਜ਼ਿਆਦਾ ਹੋਣ ਕਰਕੇ ਗੱਡੀਆਂ ਨੂੰ ਜਿਵੇਂ ਆਮ ਅੱਗ ਲੱਗ ਜਾਂਦੀ ਹੈ, ਉਸੇ ਤਰ੍ਹਾਂ ਹੀ ਇਹ ਗੱਡੀ ਨੂੰ ਵੀ ਅੱਗ ਲੱਗ ਗਈ ਤੇ ਇਸ ਗੱਡੀ ਦੇ ਵਿੱਚ ਅੱਗ ਲੱਗਣ ਕਰਕੇ ਹਰਚਰਨ ਸਿੰਘ ਦੀ ਮੌਤ ਹੋ ਗਈ। ਪੁਲਿਸ ਨੇ ਹੁਣ ਇਹਨਾਂ ਤਿੰਨਾਂ ਦੇ ਬਿਆਨ ਲਏ, ਬਾਕੀ ਸਬੂਤ ਵੀ ਇਕੱਠੇ ਕੀਤੇ ਤੇ ਤਿੰਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹਰਚਰਨ ਸਿੰਘ ਦੇ ਪਿੰਡ ਵਾਲੇ, ਉਹਦੇ ਸਾਰੇ ਰਿਸ਼ਤੇਦਾਰ ਪੁਲਿਸ ਦੇ ਅੱਗੇ ਇਹੀ ਗੁਹਾਰ ਲਾ ਰਹੇ ਸਨ ਕਿ ਇਹਨਾਂ ਤਿੰਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਇਹ ਵੀ ਮੰਨਣਾ ਸੀ ਕਿ ਹਰਚਰਨ ਸਿੰਘ ਦੀ ਜਿਹੜੀ ਮਾਂ ਸੀ, ਉਹਦੀ ਮੌਤ ਹੋਈ ਸੀ ਪ੍ਰੈਸ ਦੇ ਨਾਲ ਲੱਗਣ ਕਰਕੇ, ਉਹਦੀ ਮੌਤ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਵੀ ਉਹਨਾਂ ਨੂੰ ਲੱਗਦਾ ਹੈ ਕਿ ਉਹਦੀ ਮੌਤ ਪ੍ਰੈਸ ਦੇ ਨਾਲ ਲੱਗਣ ਕਰਕੇ ਨਹੀਂ ਹੋਈ ਸੀ, ਬਲਕਿ ਹੋ ਸਕਦਾ ਹੈ ਕਿ ਉਹਨਾਂ ਦੀ ਨੂੰਹ ਸੁਖਜੀਤ ਕੌਰ ਨੇ ਹੀ ਆਪਣੀ ਸੱਸ ਨੂੰ ਵੀ ਮਾਰਿਆ ਹੋਵੇ। ਇੱਕ ਵਾਰੀ ਫਿਰ ਤੋਂ ਨਜਾਇਜ਼ ਰਿਸ਼ਤਿਆਂ ਦੇ ਚਲਦਿਆਂ ਇੱਕ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਲੈ ਕੇ, ਇਸ ਘਟਨਾ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।